ਆਪਜੀ ਬੜੀ ਅਦਬ ਦੇ ਨਾਲ ਹਾਜ਼ਰੀਆਂ ਭਰ ਰਹੇ ਕਿਉਂਕਿ ਭਾਵਨਾ ਜੁੜੀ ਹੈ ਸੰਗਤੀ ਬੀਪੀਆਂ ਭੈਣਾਂ ਵੀਰ ਬਜ਼ੁਰਗ ਆਉਂਦਿਆ ਹੀ ਹੁਣ ਪੁਰਾਣੇ ਮਿੱਤਰ ਪਿਤਾ ਜੀ ਦੇ ਭਾਈ ਗੁਰਦੇਵਾਲ ਸਿੰਘ ਜੀ ਉਹ ਯੂਐਸ ਤੋਂ ਕੱਲ ਹੀ ਆਏ ਤੇ ਅੱਜ ਇਸ ਸਥਾਨ ਤੇ ਹਾਜ਼ਰੀ ਭਰ ਰਹੇ ਨੇ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਕਿਉਂਕਿ ਭਾਵਨਾ ਜੁੜੀ ਹੈ ਜਿਨ੍ਹਾਂ ਜਿਨ੍ਹਾਂ ਨੇ ਉਹ ਆਨੰਦ ਪਹਿਲਾਂ ਮਾਣਿਆ ਹੋਇਆ ਹੈ ਉਹ ਨਾ ਭੁੱਲਣ ਵਾਲੀਆਂ ਯਾਦਾਂ ਉਹ ਸਾਧ ਸੰਗਤ ਉਹ ਖੇਤ ਜਿਹੜੀ ਬਣੀ ਆ ਉਹ ਫਿਰ ਇਹਨਾਂ ਸਥਾਨਾਂ ਤੇ ਲੈ ਕੇ ਆਉਂਦੀ ਬੰਦੇ ਤੇ ਮਹਾਪੁਰਖਾਂ ਦਾ ਜਿਹੜਾ ਪਿਆਰ ਜਿਹਨਾਂ ਜਿਨਾਂ ਨੇ ਮਾਣਿਆ ਸੋ ਆਓ ਸਾਧ ਸੰਗਤ ਐਸੇ ਤਤ ਬੀਤੇ ਮਹਾਪੁਰਖਾਂ ਨੂੰ ਯਾਦ ਕਰਦਿਆਂ ਹੋਇਆ ਆਪਾਂ ਉਹਨਾਂ ਨੂੰ ਅੰਤਰ ਆਤਮੇ ਹਿਰਦੇ ਚ ਉਹਨਾਂ ਦੀ ਮੂਰਤ ਨੂੰ ਵਸਾਈਏ ਤੇ ਨਾਲੇ ਸ਼ਬਦ ਪੜ੍ਹੀਏ ਜੀ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ ब्रह्म ज्ञानी सत जीवै ब्रह्म ज्ञानी सत जीवै नहीं मरता नहीं मरता, नहीं मरता, राम ज्ञानी सबश्रेष्ठ कर्ता, सब सबश्रेष्ठ ठेका ठरता राम ज्ञानी सबश्रेष्ठ सब ठरता का

وجھت جي گانا مفتت وجھت جي گانا تا i'm <laughs> ਵਸਤੀ ਤੇ ਮਹਾਪੁਰਸ਼ਾਂ ਦੀ ਯਾਦ ਦੇ ਵਿੱਚ ਕੁਝ ਲਾਈਨਾਂ ਲਿਖੀਆਂ ਸਨ ਹੁਕਮ ਹੋਇਆ ਸੀ ਕਿ ਆਪ ਜੀ ਨੇ ਜਰੂਰ ਸੁਣਾਉਣੀਆਂ ਨੇ ਆਓ ਇਹ ਕਹਿ ਕੇ ਖਿਮਾ ਦਾ ਜਾਚ ਕਰਵਾਵਾਂਗਾ ਬਹੁਤ ਸਰਬਨ ਕਰਦੇ ਦਾਸ ਪਿਆਰੇ ਗੋਬਿੰਦ ਤੇ ਤੁਲਾ ਨਾ ਕੰਗਾ ਦਾਸ ਪਿਆਰੇ ਗੋਬਿੰਦ ਤੇ ਤੁਲਾ ਨਾ ਜਿਨਾਂ ਨੇ ਕਿੱਥੀ ਹੈ ਜਹਾਂ ਕਿਲਾ ਸਾਨੂੰ ਵੀ ਤੂ ਦੱਸ ਜਹਾਂ ਦਰਗਾਹ ਦਾ ਪਿਆਰੇਆ ਗੋਬਿੰਦੂ ਤੇ ਤੁਲਾ ਦੇ ਲਾ ਕੰਕਾ ਦਾਸ ਪਿਆਰੇਆ ਗੋਬਿੰਦੂ ਤੇ ਤੁਲਾ ਦੇ ਲਾ ਤੇਰਾ ਤੇਰੇ ਅੱਗੇ ਫੇ ਜਾ ਕੇ ਲਾ ਸਾਨੂੰ ਵੀ ਕੋਤਾਸੀ ਜਾਣ ਲਾ यादिे कुझु मिले कुझु अथव ਸਿਰੀ ਦਾ ਤਨਨਾ ਕੰਗਾ ਦਾਸ ਪਿਆਰੇਆ ਕੋ ਵੀ ਤੇ ਤੁਲਾ ਦੇਨਾ ਕੰਗਾ ਦਾਸ ਪਿਆਰੇਆ ਕੋ ਵੀ ਤੇ ਤੁਲਾ ਰਿਆ ਜੇ ਰਹਾ ਮੇਆ ਕਿਥੇ ਜਹਾਂ ਰਹਿ ਲਾ ਸੰਨੂ ਮੇਰ ਦਸੀ ਜੰਤਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਖੰਡ ਵਾਸੀ 108 ਸੰਤ ਬਾਬਾ ਗੋਵਿੰਦਦਾਸ ਜੀ ਮਹਾਰਾਜ ਨਗਰ ਸੁਦਾਨਿਆਂ ਵਾਲੇ ਇਹਨਾਂ ਦੇ ਦਰੋਂ ਘਰੋਂ ਵਰਸਾਏ ਹੋਏ ਉਹਨਾਂ ਦੇ ਸੇਵਕ ਸਤਖੰਡ ਵਾਸੀ 108 ਸੰਤ ਬਾਬਾ ਗੰਗਾਦਾਸ ਜੀ ਮਹਾਰਾਜ ਦਿਨਾਂ ਦੀ ਸਲਾਣਾ 23ਵੀਂ ਵਰਸੀ ਨਗਰ ਸੁਦਾਨੇ ਹਰਤੀ ਵਿਖੇ ਮਨਾਈ ਗਈ ਹੈ ਤੋਂ ਸਮੁੱਚੀਆਂ ਸੰਗਤਾਂ ਨੇ ਹਮਾਵਾ ਕੇ ਗੁਰਦੁਆਰ ਵਿਖੇ ਪਹੁੰਚ ਕੇ ਹਾਜ਼ਰੀਆਂ ਲਵਾਈਆਂ ਨੇ ਕਰਵਾਣੀ ਨੂੰ ਸਰਵਣ ਕੀਤਾ ਹੈ ਕੀਰਤਨ ਸਰਵਣ ਕੀਤਾ ਹੈ ਸੇਵਾ ਕਰਕੇ ਲਾਹਾ ਲਿਆ ਹੈ ਤੋਂ ਸਮੁੱਚੀਆਂ ਸੰਗਤਾਂ ਦਾ ਪ੍ਰਬੰਧਕਾਂ ਵੱਲੋਂ ਬਹੁਤ-ਬਹੁਤ ਧੰਨਵਾਦ ਹੈ ਇਸ ਦੇ ਤਹਿਤ ਕੁਝ ਦਿਨਾਂ ਤੋਂ ਗੁਰੂ ਘਰ ਵਿਖੇ ਸੰਪਟ ਪਾਠ ਆਰੰਭ ਕੀਤੇ ਗਏ ਸਨ ਤੇnabla ਅੱਜ ਭੋਗ ਪਏ ਨੇ ਉਪਰੰਤ ਕੀਰਤਨ ਦਰਵਾਜ਼ਾ ਸਜਾਏ ਗਏ ਤੋਂ ਸਮੁੱਚੀਆਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ ਤੋਂ ਸਾਰੀਆਂ ਹੀ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ ਹੈ ਸਾਥ ਹੀ ਸਾਥ ਪ੍ਰਮੰਤ ਕਬੀਰ ਸ੍ਰੀ ਸਦਾਰਾਮ ਜੀ ਅਤੇ ਸਰਦਾਰ ਜਸਵਿੰਦਰ ਸਿੰਘ ਜੀ ਤੱਕ ਸਮੁੱਚੇ ਪਰਿਵਾਰ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਹੁਤ ਹੀ ਵਧੀਆ ਢੰਗ ਦੇ ਨਾਲ ਸੰਤਾਂ ਵਾਹ ਪੁਰਸ਼ਾਂ ਦੀਆਂ ਵਰਸੀਆਂ ਮਨਾਈਆਂ ਨੇ ਤੋਂ ਪ੍ਰਬੰਧਕ ਵੀਰਾਂ ਦਾ ਸਮੁੱਚੀਆਂ ਸੰਗਤਾਂ ਦਾ ਅਤੇ ਚੈਨਲ ਪੰਜਾਬ ਇੰਡੀਆ ਨਿਊਜ਼ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਮਾਂ ਕੱਢ ਕੇ ਗੁਰੂ ਘਰ ਵਿਖੇ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਨੂੰ ਸਫਲ ਕੀਤਾ ਹੈ ਸਮੇਂ ਨੂੰ ਸਫਲ ਕੀਤਾ ਹੈ ਜੀ ਤੋਂ ਸਾਰੀਆਂ ਸੰਗਤਾਂ ਦਾ ਇੱਕ ਵਾਰੀ ਫਿਰ ਪ੍ਰਬੰਧਕਾਂ ਵੱਲੋਂ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੇ ਸਾਧ ਸੰਗਤ ਜੀਓ ਅੱਜ ਅਸੀਂ ਉਸ ਮਹਾਨ ਹਸਤੀ ਸੰਤਨ ਸਤਕਨਵਾਸੀ ਬਾਬਾ ਗੋਬਿੰਦ ਦਾਸ ਉਹਨਾਂ ਦੇ ਚਰਨ ਸੇਵਕ ਸੰਤਨ ਸਤਕਨਵਾਸੀ ਬਾਬਾ ਗੰਗਾ ਦਾਸ ਜੀ ਦੀ ਸਾਲਾਨਾ ਵਰਸੀ ਕਿਉਂਕਿ 2001 ਨੂੰ ਸਰਕਾਰ ਪੁਖ ਦੇ ਉਸਮਾਨ ਸਾਹਿਬ ਸਤਨ ਚਲੇਗਾ ਸੰਤੋਨਾ ਦੀ 22ਵੀਂ ਵਰਸੀ ਅੱਜ ਬੜੀ ਧੂਮ-ਧਾਮ ਨਾਲ ਉਹਨਾਂ ਦੇ ਆਸਾਨ ਹਲਤੀ ਤੇ ਮਨਾਈ ਜਾ ਰਹੀ ਹੈ ਸਾਰੀਆਂ ਸੰਗਤਾਂ ਖੁੰਮਾਵਾ ਕੇ ਪੁੱਜੀਆਂ ਹਨ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਇਹਨਾਂ ਦੇ ਪ੍ਰਬੰਧਕ ਸ੍ਰੀ ਸਦਰਾਮ ਜੀ ਰਾਜਿੰਦਰ ਸਿੰਘ ਜੀ ਹੋਰ ਸਾਰਾ ਪਰਿਵਾਰ ਮਿਲ ਕੇ ਸੰਗਤਾਂ ਦੇ ਸਹਿਯੋਗ ਨਾਲ ਬੜੀ ਧੂਮ-ਧਾਮ ਨਾਲ ਬਾਬਾ ਜੀ ਦੀ ਸਲਾਨਾ ਵਰਸੀ ਹਰ ਸਾਲ ਮਨਾਉਂਦੇ ਹਨ ਪੈਸ ਕੀ 22ਵੀਂ ਵਰਸੀ ਬਾਬਾ ਜੀ ਦੀ ਬਾਬਾ ਜੀ ਦੀ ਹਰਤੀ ਤੇ ਮਨਾਈ ਜਾ ਰਹੀ ਹੈ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਸਾਗੀ ਜਥਿਆਂ ਨੇ ਹੋ ਢਾਡੀ ਨੇ ਢਾਡੀ ਜਥਿਆਂ ਨੇ ਬਹੁਤ ਬਹੁਤ ਰਸਮਾਂ ਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ